ਆਓ ਹੁਣ ਚੱਲਦੇ ਹਾਂ ਅਮਰੀਕਾ ਅਤੇ ਕੈਨੇਡਾ ਨਾਲ ਸੰਬੰਧਿਤ ਦੋ ਪੰਜਾਬੀ ਟਰੱਕ ਡਰਾਈਵਰਾਂ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਖਬਰ ਵੱਲ। ਨਸ਼ਿਆਂ ਨਾਲ ਲੱਦੇ ਟਰੱਕ ਲੈ ਕੇ ਅਮਰੀਕਾ ਤੋਂ ਕੈਨੇਡਾ ਵੱਲ ਜਾ ਰਹੇ ਦੋ ਪੰਜਾਬੀਆਂ ਸਣੇ ਤਿੰਨ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਟਰੱਕ ਡਰਾਈਵਰਾਂ ਦੀ ਸ਼ਨਾਖਤ ਹਰਵਿਕਰਮਜੀਤ ਸਿੰਘ, ਨਵਜੋਤ ਸਿੰਘ ਅਤੇ ਸੈਯਦ ਸ਼ਾਹ ਵਜੋਂ ਕੀਤੀ ਗਈ ਹੈ। ਮਿਸ਼ੀਗਨ ਦੀ ਸੇਂਟ ਕਲੇਅਰ ਕਾਉਂਟੀ ਵਿੱਚ ਹੋਈਆਂ ਗ੍ਰਿਫਤਾਰੀਆਂ ਬਾਰੇ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਅਫਸਰਾਂ ਨੇ ਦੱਸਿਆ ਕਿ ਡੈਟਰੋਇਟ ਦੀ ਫੋਰਥ ਸਟਰੀਟ ਕਾਰਗੋ ਫੈਸਿਲਿਟੀ ਵਿਖੇ ਹਰਵਿਕਰਮਜੀਤ ਸਿੰਘ ਨੂੰ ਰੋਕਿਆ ਗਿਆ ਅਤੇ ਉਸਨੇ ਬਾਰਡਰ ਏਜੰਟਾਂ ਨੂੰ ਦੱਸਿਆ ਕਿ ਉਹ ਵਿਸਕੌਨਸਨ ਤੋਂ ਜੌਆਂ ਦਾ ਆਟਾ ਲੈ ਕੇ ਕੈਨੇਡਾ ਵਾਪਸ ਜਾ ਰਿਹਾ ਹੈ। ਬਾਰਡਰ ਅਫਸਰਾਂ ਨੂੰ ਓਨਟਾਰੀਓ ਦੀ ਲਾਇਸੈਂਸ ਪਲੇਟ ਵਾਲੇ ਟਰੱਕ ਵਿੱਚ ਨਾਜਾਇਜ਼ ਸਮਾਨ ਦੀ ਮੌਜੂਦਗੀ ਦਾ ਸ਼ੱਕ ਹੋਇਆ ਤਾਂ ਟਰੱਕ ਦੀ ਤਲਾਸ਼ੀ ਲੈਣ ਦਾ ਫੈਸਲਾ ਲਿਆ। ਤਲਾਸ਼ੀ ਦੌਰਾਨ ਟਰੱਕ ਵਿੱਚ ਲੱਦੀਆਂ ਆਟੇ ਦੀਆਂ ਬੋਰੀਆਂ ਹੇਠ ਲੁਕਾ ਕੇ ਰੱਖੇ 17 ਡੱਬੇ ਅਤੇ ਦੋ ਕਾਲੇ ਡਫਲ ਬੈਗ ਬਰਾਮਦ ਕੀਤੇ ਗਏ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਇਹਨਾਂ ਵਿੱਚ ਕੋਕੀਨ ਦੀ ਮੌਜੂਦਗੀ ਬਾਰੇ ਤਸਦੀਕ ਹੋ ਗਈ, ਜਿਨ੍ਹਾਂ ਦਾ ਕੁੱਲ ਵਜ਼ਨ 475 ਕਿਲੋ ਬਣਿਆ ਅਤੇ ਅੰਦਾਜ਼ਨ ਕੀਮਤ 12 ਮਿਲੀਅਨ ਡਾਲਰ ਤੋਂ ਵੱਧ ਦੱਸੀ ਜਾ ਰਹੀ ਹੈ। ਦੂਜੇ ਪਾਸੇ ਸੈਯਦ ਸ਼ਾਹ ਅਤੇ ਨਵਜੋਤ ਸਿੰਘ ਕਥਿਤ ਤੌਰ ਤੇ 425 ਕਿਲੋ ਮੈਥਮਫੈਟਾਮਿਨ ਸਣੇ ਕਾਬੂ ਆ ਗਏ, ਜਦੋਂ ਕੈਲੀਫੋਰਨੀਆ ਲਾਇਸੈਂਸ ਪਲੇਟ ਅਤੇ ਓਨਟਾਰੀਓ ਲਾਇਸੈਂਸ ਪਲੇਟ ਵਾਲੇ ਦੋ ਟਰੱਕ ਮੈਂਫਿਸ ਦੇ ਗੈਸ ਸਟੇਸ਼ਨ ਦੀ ਪਾਰਕਿੰਗ ਵਿੱਚ ਨਜ਼ਰ ਆਏ। ਦੋਹਾਂ ਟਰੱਕਾਂ ਦੇ ਦਰਵਾਜ਼ੇ ਖੁੱਲ੍ਹੇ ਸਨ ਅਤੇ ਦੋਵੇਂ ਜਣੇ ਟ੍ਰੇਲਰਾਂ ਦੇ ਪਿੱਛੇ ਚੀਜ਼ਾਂ ਦੀ ਅਦਲਾ-ਬਦਲੀ ਕਰਦੇ ਦੇਖੇ ਗਏ। ਇਸ ਮਗਰੋਂ ਓਨਟਾਰੀਓ ਦੀ ਲਾਇਸੈਂਸ ਪਲੇਟ ਵਾਲਾ ਟਰੱਕ ਬਲੂ ਵਾਟਰ ਬ੍ਰਿਜ ਵੱਲ ਰਵਾਨਾ ਹੋ ਗਿਆ ਅਤੇ ਹੋਮਲੈਂਡ ਸਿਕਿਉਰਿਟੀ ਵਾਲਿਆਂ ਨੇ ਪਿੱਛਾ ਜਾਰੀ ਰੱਖਿਆ। ਟਰੱਕ ਸੈਯਦ ਸ਼ਾਹ ਚਲਾ ਰਿਹਾ ਸੀ ਅਤੇ ਕਸਟਮਜ਼ ਵਾਲਿਆਂ ਨੂੰ ਟਰੱਕ ਦੀ ਡੂੰਘਾਈ ਨਾਲ ਤਲਾਸ਼ੀ ਲੈਣ ਦਾ ਇਸ਼ਾਰਾ ਕਰ ਦਿੱਤਾ ਗਿਆ। ਤਲਾਸ਼ੀ ਦੌਰਾਨ ਕਈ ਪਲਾਸਟਿਕ ਬੈਗਜ਼ ਬਰਾਮਦ ਕੀਤੇ ਗਏ, ਜਿਨ੍ਹਾਂ ਵਿੱਚ ਹਲਕੇ ਭੂਰੇ ਰੰਗ ਦੇ ਕ੍ਰਿਸਟਲਜ਼ ਭਰੇ ਹੋਏ ਸਨ। ਕ੍ਰਿਸਟਲਜ਼ ਨੂੰ ਲੈਬ ਟੈਸਟ ਵਾਸਤੇ ਭੇਜਿਆ ਗਿਆ ਤਾਂ ਮੇਥਮਫੈਟਾਮਿਨ ਦੀ ਤਸਦੀਕ ਹੋ ਗਈ। ਕੈਲੀਫੋਰਨੀਆ ਵਾਲਾ ਟਰੱਕ ਨਵਜੋਤ ਸਿੰਘ ਚਲਾ ਰਿਹਾ ਸੀ, ਜਿਸ ਦਾ ਪਿੱਛਾ ਇੰਟਰਸਟੇਟ 69 ਤੇ ਕਰਦਿਆਂ ਰੋਕਿਆ ਗਿਆ। ਮਿਸ਼ੀਗਨ ਸਟੇਟ ਪੁਲਿਸ ਵੱਲੋਂ ਕੀਤੀ ਪੁੱਛ ਪੜਤਾਲ ਦੌਰਾਨ ਨਵਜੋਤ ਸਿੰਘ ਨੇ ਦੱਸਿਆ ਕਿ ਉਹ ਕਾਗਜ਼ ਲੱਦ ਕੇ ਸਟਾਕਟਨ ਜਾ ਰਿਹਾ ਹੈ, ਪਰ ਇਸੇ ਦੌਰਾਨ ਮਹਿਸੂਸ ਹੋਇਆ ਕਿ ਟ੍ਰੇਲਰ ਸੀਲਬੰਦ ਨਹੀਂ ਸੀ। ਨਵਜੋਤ ਸਿੰਘ ਨੇ ਕਿਹਾ ਕਿ ਸੀਲ ਟਰੱਕ ਵਿੱਚ ਪਈ ਹੈ, ਪਰ ਲੋਡ ਦੇ ਬਿੱਲ ਉੱਤੇ ਲਿਖੀਆਂ ਸ਼ਰਤਾਂ ਮੁਤਾਬਕ ਸੀਲ ਉਸ ਵੇਲੇ ਤੱਕ ਨਹੀਂ ਹਟਾਈ ਜਾ ਸਕਦੀ ਜਦੋਂ ਤੱਕ ਅਧਿਕਾਰਤ ਗਾਹਕ ਖੁਦ ਇਸ ਦੀ ਇਜਾਜ਼ਤ ਨਾ ਦੇਵੇ। ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਸਪੈਸ਼ਲ ਏਜੰਟ ਐਂਡਰਿਊ ਅਰਬਰ ਨੇ ਦੱਸਿਆ ਕਿ ਅਕਸਰ ਹੀ ਟਰੱਕ ਸਟਾਪਸ ਜਾਂ ਘੱਟ ਆਵਾਜਾਈ ਵਾਲੀਆਂ ਥਾਵਾਂ ਤੇ ਨਸ਼ਿਆਂ ਦੀ ਲਦਾਈ ਕੀਤੀ ਜਾਂਦੀ ਹੈ। ਇੱਕ ਟਰੱਕ ਤੋਂ ਦੂਜੇ ਟਰੱਕ ਵਿੱਚ ਨਸ਼ੇ ਲੱਦਣ ਲਈ ਗਾਰਬੇਜ ਬੈਗਸ ਦੀ ਵਰਤੋਂ ਆਮ ਗੱਲ ਹੈ। ਐਂਡਰਿਊ ਮੁਤਾਬਕ ਟ੍ਰੇਲਰ ਵਿੱਚੋਂ ਮਿਲੀ ਮੇਥਮਫੈਟਾਮਿਨ ਨਿੱਜੀ ਵਰਤੋਂ ਵਾਲੀ ਮਿਕਦਾਰ ਤੋਂ ਕਿਤੇ ਜ਼ਿਆਦਾ ਸੀ, ਜਿਸ ਦੇ ਮੱਦੇਨਜ਼ਰ ਨਵਜੋਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। Bureau report, Hamdard TV.